ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਨੇ ਇੰਡੋ ਫਾਰਮ ਦਿੱਤਾ ਜੀ ਨਵਾਂ 30 60 ਤਿੰਨ ਸਪੀਡਾਂ ਵਾਲਾ, ਤੇ ਬਾਈ ਨੇ ਸਾਡੇ ਲੋਕਲ ਆਏ ਵੇ ਇੱਧਰ ਚਮਕੌਰ ਸਾਹਿਬ ਦੇ ਕੋਲ ਢੇਸ ਪਰੇ ਤੋਂ, ਤੇ ਟਰੈਕਟਰ ਦੇਣਾ ਬਾਈ ਇਹਨਾਂ ਨੂੰ।
ਠੀਕ ਹੈ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਚੰਗਾ ਜੀ,
ਠੀਕ ਠੀਕ ਹੈ ਜੀ,
ਚੰਗਾ ਬਾਈ।
ਓਕੇ ਜੀ, ਓਕੇ, ਠੀਕ ਹੈ ਜੀ।
ਬੜਾ ਇੱਕ ਮਿੰਟ ਤੇਲ ਮਿਲ ਲੈਣ ਦਿਓ।
ਲੈ ਵੀਰੇ ਮੂੰਹ ਬਣਾਓ।
ਕਰਾ ਲਓ ਬਸ, ਕਰਾ ਲਓ।
ਅੱਜ ਵੀਰੇ
ਅਜੇ ਪੁੱਤ ਤੂੰ ਵੀ ਨਾਲ
ਇਕੱਠੇ ਆ ਜਾਓ। ਇਕੱਠੇ ਹੋ ਜਾਓ ਮਾੜੇ ਜਿਹੇ।
ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ,
ਤੁਹਾਨੂੰ ਜੀ।
ਹਾਂਜੀ ਹਾਂਜੀ
ਦਿਨ ਦੁੱਗਣੀ ਰਾਤ ਚੌਗਣੀ ਜੀ।
ਹਾਂਜੀ।
ਬਸ ਛੱਡ ਦੋ, ਕੋਈ ਗੱਲ ਨਹੀਂ। ਕਾਕੇ ਲੈ ਪੁੱਤਰ,
ਲੈ ਜੀ, ਆ ਜਾ ਵੀਰੇ, ਆ ਜਾ।
ਲੱਡੂ ਦਾ ਮੂੰਹ ਮੁੱਠਾ ਤਾਂ ਕਰਾ।
ਆ ਜਾ ਪੁੱਤਰ, ਮੂੰਹ ਮਿੱਠਾ ਕਰਦੇ ਪਹਿਲਾਂ ਵੀਡੀਓ ਬਣਾ ਲਈ ਮੜੀ ਜੀ। ਆ ਜਾ ਨੇੜੇ ਨੂੰ।
ਆ ਵੀਡੀਓ ਬਣਾ ਲਈ ਮਾੜੀ ਜੀ। ਹਾਂਜੀ।
Jaggu Mahal ਚੈਨਲ ਦੇਖਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਗੋਡੀ ਹੱਥ, ਜਿਹੜੇ 80 ਸਾਲ ਦੇ ਹੋ ਗਏ ਕਿ ਨਹੀਂ ਜਾਂਦਾ ਬਾਈ?
ਠੀਕ ਆ ਜੀ।
ਦੇਖੋ ਤਾਂ ਬਾਈ ਨੂੰ ਟਰੈਕਟਰ ਦਿੱਤਾ ਬਟੇ ਇਸ ਪਰੇ, ਬਾਈ ਨੂੰ ਘਰੇ ਵੀ ਜਾ ਕੇ ਆਇਆ ਤਾਂ ਮੈਂ ਮਿਲ ਕੇ ਬੜਾ ਵਧੀਆ ਲੱਗਿਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਘਰ ਕੋਲ ਬੜਾ ਘੈਂਟ ਬਣਿਆ ਹੋਇਆ, ਲੋਕੇਸ਼ਨ ਬੜੀ ਵਧੀਆ, ਗੱਲਬਾਤ ਕਰਕੇ ਬੜਾ ਘੈਂਟ ਲੱਗਿਆ।
ਅੱਛਾ ਜੀ, ਠੀਕ ਹੈ ਜੀ ਗੱਲ, ਠੀਕ ਹੈ ਜੀ।
ਸੌਦਾ ਵੀ ਹੋ ਗਿਆ ਠੀਕ, ਸੌਦਾ ਨਹੀਂ ਜ਼ਿਆਦਾ ਠੀਕ ਹੋ ਗਿਆ
ਅੱਛਾ,
ਬਾਈ ਉਹਨਾਂ ਦੇ ਮੁਤਾਬਕ। ਚਲੋ ਮਹਾਰਾਜ ਤਰੱਕੀਆਂ ਬਖਸ਼ੇ, ਉਹ ਨਹੀਂ ਗੱਲ ਹੁੰਦੀ, ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਨਹੀਂ ਜੀ ਗੱਲ।
ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਤੇ ਬਾਈ ਤੁਸੀਂ ਦੱਸੋ ਮਾੜਾ ਮੋਟਾ ਕਿਵੇਂ ਪ੍ਰੋਗਰਾਮ ਬਣ ਗਿਆ?
ਵੀ ਹਾਂ ਵੀ ਸਾਨੂੰ ਬਸ ਬੈਠਿਆਂ ਤਾਂ ਸਾਡੇ ਇੱਕਣੇ ਬਾਅਦ ਜੁਗਾੜ ਬਣ ਗਿਆ ਜੀ ਵੀ ਚਲੋ ਟਰੈਕਟਰ ਅਸੀਂ ਨਵਾਂ ਲੈਣਾ।
ਹਾਂਜੀ ਠੀਕ ਹੈ ਜੀ।
ਵੀ ਫਿਰ ਅਸੀਂ ਬਾਈ ਨੂੰ ਮਿਲੇ ਆ ਕੇ, ਬਾਈ ਸਾਨੂੰ ਬਹੁਤ ਵਧੀਆ ਵਰਤਣ ਅਨੁਸਾਰ ਸਾਨੂੰ ਬਾਈ ਮਿਲਿਆ, ਵੀ ਬਹੁਤ ਵਧੀਆ ਗੱਲਬਾਤ ਕਰੀ, ਵੀ ਸਾਡਾ ਮਨ ਬਣ ਗਿਆ ਵੀ ਹਾਂ ਅਸੀਂ ਟਰੈਕਟਰ ਹੀ ਲੈਣਾ।
ਹਾਂਜੀ ਠੀਕ ਹੈ ਜੀ। ਹਾਂਜੀ, ਤੁਹਾਨੂੰ ਮੇਰੇ ਖਿਆਲ 'ਚ ਬਾਹਰੋਂ ਵੀ ਬੇਟੇ ਦਾ ਫੋਨ ਆਇਆ।
ਬੇਟੇ ਦਾ ਵੀ ਫੋਨ ਆਇਆ ਤਾਂ ਬਾਹਰ ਤੇ।
ਤੁਹਾਡਾ ਬੇਟਾ ਬਾਹਰ ਜੀ? ਕਿਆ ਨਾਮ ਬੇਟੇ ਦਾ?
ਹਾਂਜੀ ਹਾਂਜੀ, ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ।
ਹਾਂਜੀ ਹਾਂਜੀ ਹਾਂਜੀ।
ਜਤਿੰਦਰ ਛੋਟੇ ਵੀਰੇ, ਤੇਰਾ ਧੰਨਵਾਦ ਬਾਈ ਬਹੁਤ ਬਹੁਤ, ਤੇ ਮਹਾਰਾਜ ਤਰੱਕੀਆਂ ਬਖਸ਼ੇ ਤੈਨੂੰ, ਹੋਰ ਭਾਗ ਲਾਵੇ।
ਵੀ
ਸਾਡੇ ਟਰੈਕਟਰ ਦੀ ਸਿਫਾਰਸ਼ ਪਾਈ ਹੈ ਤੁਸੀਂ।
ਹਾਂ, ਇੱਕ ਸਾਡੇ ਹਰਪ੍ਰੀਤ ਵੀ,
ਹਰਪ੍ਰੀਤ ਸਿੰਘ ਆ ਜੀ ਇੱਕ।
ਹਰਪ੍ਰੀਤ ਸਿੰਘ,
ਹਾਂਜੀ, ਉਹਨਾਂ ਨੇ ਵੀ ਇਹੀ ਕਿਹਾ।
ਹਰਪ੍ਰੀਤ ਸਿੰਘ, ਉਹ ਵੀ ਮੁੰਡਾ ਸਾਡੇ ਬਾਹਰ ਹੈ ਜੀ, ਉਹ ਨਿਊਜ਼ੀਲੈਂਡ ਆ
ਉਹ ਵੀ ਨਿਊਜ਼ੀਲੈਂਡ ਜੀ।
ਹਾਂ, ਉਹਨਾਂ
ਮੁੰਡਾ ਸਾਡਾ।
ਅੱਛਾ ਅੱਛਾ।
ਨੇ ਵੀ ਇਹੀ ਗੱਲ ਕਹੀ।
ਵੀ ਉਹਨਾਂ ਨੇ ਵੀ, ਜਤਿੰਦਰ ਇਟਲੀ 'ਚ ਆ ਜੀ, ਜਤਿੰਦਰ ਇਟਲੀ 'ਚ ਆ।
ਜਤਿੰਦਰ, ਜਤਿੰਦਰ ਇਟਲੀ ਹੈ, ਠੀਕ ਹੈ।
ਵੀ ਬਹੁਤ ਵਧੀਆ ਨਿਆਣਿਆਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਨਹੀਂ ਲਓ, ਇਹੀ ਟਰੈਕਟਰ ਲੈਣਾ ਹੁਣ ਆਪਾਂ ਨੇ।
ਦੋਨੇ ਜਵਾਕਾਂ ਦਾ ਬਹੁਤ ਬਹੁਤ ਧੰਨਵਾਦ, ਮਹਾਰਾਜ ਤਰੱਕੀਆਂ ਬਖਸ਼ੇ, ਡਾਲਰ ਕਮਾਉਂਦੇ ਰਹਿਣ ਪੂਰੇ ਐਨ, ਟਰੱਕ ਭਰ ਭਰ ਕੇ ਆਈ ਜਾਣ ਬਾਈ ਉਹਨਾਂ ਕੋਲ, ਮਹਾਰਾਜ ਤਰੱਕੀਆਂ ਬਖਸ਼ੇ।
ਹਾਂਜੀ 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 ਹਾਂਜੀ, ਵੀ ਬਹੁਤ ਵਧੀਆ।
ਹਾਂਜੀ
ਨਾਲੇ ਬਾਈ ਨੇ ਆਪਣੇ ਟਰੈਕਟਰ ਵਿਕਦੇ YouTube ਤੇ ਦੇਖਦੇ ਰਹਿੰਦੇ ਰੋਜ਼,
ਹਾਂ ਹਾਂ, ਦੇਖਦੇ ਰਹਿੰਦੇ ਆ
ਹਾਂ, ਦੇਖਦੇ ਹਾਂ, ਸਹੀ ਗੱਲ ਹੈ, ਬਿਲਕੁਲ ਜੀ,
ਨਵੇਂ ਪੁਰਾਣੇ।
ਨਵੇਂ ਪੁਰਾਣੇ, ਵੀ ਬਹੁਤ ਵਧੀਆ ਵਿਹਾਰ ਹੈ ਜੀ ਇਹਨਾਂ ਦਾ। ਵੀ ਇਸ ਕਰਕੇ ਸੀਗਾ ਵੀ ਨਹੀਂ ਬਾਈ ਇਹਨਾਂ ਨੂੰ ਕੋਲ ਜ਼ਰੂਰ ਜਾਣਾ ਸੀ ਇੱਕ ਵਾਰੀ ਟਰੈਕਟਰ ਲੈਣ
ਬਿਲਕੁਲ ਜੀ।
ਸਹੀ ਗੱਲ ਹੈ ਜੀ।
ਵਾਸਤੇ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ।
ਠੀਕ ਹੈ,
ਕਿਉਂ ਤੇ ਲੱਗਿਆ ਹੁਣ?
ਤੇ ਬਾਈ 30 60 ਦਿੱਤਾ ਬਾਈ ਇਹਨਾਂ ਨੂੰ ਆਪਾਂ ਨੇ 16 ਦੇ ਟਾਇਰਾਂ ਵਿੱਚ, 4 ਸਿਲੰਡਰ ਇੰਜਨ ਟਰੈਕਟਰ।
ਨੇ ਸ਼ਗਨ ਦੇਤਾ, ਕਿੰਨੇ ਮਿਲ ਗਿਆ?
ਠੀਕ ਹੈ ਜੀ। ਤੇ 30 60 ਆਪਣਾ ਇਹ 4 ਸਪੀਡ ਦੇ ਵਿੱਚ ਹੈ, 16 ਸਪੀਡ ਅੱਗੇ ਨੂੰ, 8 ਪਿੱਛੇ ਨੂੰ, ਡਬਲ ਡਿਸਟ੍ਰੀਬਿਊਟਰ ਦੇ ਨਾਲ।
ਕਹਿ ਜੀ ਹੁੰਦਾ ਕਿ 502 ਜੀ। ਸਰਜੂ ਬਾਈ ਨੂੰ ਮੱਥਾ ਟੇਕ ਕੇ ਫੇਰ ਤੇਰੇ ਕੋਲ ਜਾਣਾ।
ਠੀਕ ਹੈ ਜੀ, ਹੈਵੀ ਹੁੱਕ, ਡੰਡਾ, ਫੱਟੀ, ਡਰਾਈਵਰ, ਸਾਰੀ ਅਸੈਸਰੀ ਨਾਲ ਆਉਂਦੀ ਹੈ ਜੀ।
ਬਸ ਤਸੱਲੀ ਹੈ ਜੀ, ਹਾਂ ਲੋੜ ਨਹੀਂ, ਜਿਹੜਾ ਪੰਪ ਤੇ ਪਵਾ ਲਿਆ ਮੱਥਾ ਟੇਕ ਕੇ।
2200 kg ਦੀ ਇਹਦੀ ਲਿਫਟ ਕਪੈਸਿਟੀ ਹੈਗੀ ਟਰੈਕਟਰ ਦੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਬੜੇ ਪਲੇਟਫਾਰਮ ਆ ਟਰੈਕਟਰ ਨੂੰ ਬਾਈ। ਠੀਕ ਹੈ ਜੀ, ਡਬਲ ਪੰਪ ਹੈ।
ਤੇ ਸਾਰੇ ਪੱਖ ਨੂੰ ਬਾਈ ਟਰੈਕਟਰ ਦੇ ਤੇ ਤੁਸੀਂ ਕੋਈ ਵੀ ਇੰਪਲੀਮੈਂਟ ਚਲਾ ਲਓ, ਪੂਰਾ
ਹੈਂ ਕੈਸੇ ਬਾਈ?
ਕੈਸ਼ ਤਾਂ ਹੀ ਕਹਿੰਦਾ ਬਾਈ ਮੈਨੂੰ, ਕਹਿੰਦਾ ਜੇ ਕੋਲ ਪੈਸੇ ਲੈਣੇ ਤਾਂ ਚੀਜ਼ ਤਾਂ ਹੀ ਸਵਾਦ ਆਉਂਦਾ।
ਵਧੀਆ ਚਲਾਉਂਦਾ ਐਨ। ਡੀਜ਼ਲ ਖਰਚਾ ਬਿਲਕੁਲ ਲੋਡ ਦੇ ਮੁਤਾਬਕ ਹੈ, ਜਿੰਨਾ ਕੁ ਲੋਡ ਆ ਉਨਾ ਕੁ ਡੀਜ਼ਲ ਖਰਚਾ। ਤੇ ਮਹਾਰਾਜ ਦੀ ਕਿਰਪਾ ਨਾਲ ਇਸ ਮਹੀਨੇ ਦਾ ਆਪਣਾ 8ਵਾਂ 9ਵਾਂ ਟਰੈਕਟਰ ਚੱਲਿਆ ਜੀ।
ਤਾਰ ਵੀ ਖੋਲੀ ਪੱਟੀ ਗਈ ਹੈ।
ਤੇ ਮਹਾਰਾਜ ਤਰੱਕੀਆਂ ਬਖਸ਼ੇ ਬਾਈ ਇਹਨਾਂ ਨੂੰ ਬਹੁਤ ਬਹੁਤ। ਇਹ ਆਪਣਾ ਸ਼੍ਰੀ ਚਮਕੌਰ ਸਾਹਿਬ ਦੇ ਕੋਲ ਪਿੰਡ ਢੇਸਪੁਰਾ ਪੈਂਦਾ ਜੀ, ਉੱਥੇ ਟਰੈਕਟਰ ਚੱਲਿਆ।
ਹੈਲੋ।
ਠੀਕ ਹੈ ਜੀ। ਪਹਿਲਾਂ ਵੀ ਇੱਕ ਦੋ ਟਰੈਕਟਰ ਬਾਈ ਇਹਨਾਂ ਦੇ ਲਾਗ ਪਾਸ ਆਏ ਹੋਏ ਆ, ਉਹਨਾਂ ਨੂੰ ਦੇਖ ਕੇ ਬਾਈ ਇਹਨਾਂ ਦਾ ਮਨ ਬਣਿਆ ਟਰੈਕਟਰ ਲੈਣ ਦਾ ਜੀ। ਤੇ ਜਿੱਥੇ ਵੀ ਬਾਈ ਆਪਣੇ ਤੁਹਾਨੂੰ ਪਹਿਲਾਂ ਵੀ ਜਿੱਥੇ ਜਿੱਥੇ ਆਪਣੇ ਟਰੈਕਟਰ ਗਏ ਹੋਏ ਆ ਪਹਿਲਾਂ, ਠੀਕ ਹੈ ਜੀ, ਉੱਥੇ ਹੀ ਦੇਖ ਕੇ ਹੋਰ ਬੰਦੇ ਗਾਹਾਂ ਟਰੈਕਟਰ ਜਾਂਦੇ ਆ ਆਪਣੇ। ਤੇ ਲੋ ਜੀ, ਚੱਲੇ ਆਪਣਾ ਟਰੈਕਟਰ ਜੀ ਇੰਡੋ ਫਾਰਮ 3060। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਸਾਡੇ ਵੱਲੋਂ। ਇਹ ਟਰੈਕਟਰ ਚੱਲਿਆ ਜੀ ਆਪਣਾ, ਫਿਰ ਤੋਂ ਦੱਸ ਦਿੰਦੇ ਦੁਬਾਰਾ, ਸ਼੍ਰੀ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਹੀ ਪੈਂਦਾ, 5-7 ਕਿਲੋਮੀਟਰ, ਪਿੰਡ ਢੇਸਪੁਰਾ ਪਿੱਪਲ ਮਾਜਰੇ ਦੇ ਕੋਲੇ, ਉੱਥੇ ਚੱਲਿਆ ਜੀ। ਚੰਗਾ ਜੀ। ਲਓ ਜੀ, ਸੌਦਾ ਵੈਸੇ ਬਾਈ ਹੋ ਗਏ ਤੇ ਹੋਏ ਨੂੰ 3-4 ਦਿਨ, ਪਰ ਬਾਈ ਨੇ ਅੱਜ ਲੈ ਕੇ ਚੱਲੇ ਆ ਟਰੈਕਟਰ। ਠੀਕ ਹੈ ਜੀ। ਤੇ ਲੋ ਬਾਈ, ਬੱਦਲ ਬਾਈ ਅੱਜ ਫੇਰ ਹੋ ਗਈ, ਦੇਖੋ ਕਾਲੀ ਘਟਾ ਚੜ ਕੇ ਆ ਗਈ ਐਨ ਪੂਰੀ। ਲੈ ਜੀ, ਕਾਲਾ ਬਾਈ ਖੜਾ ਜੌਂਡੀ ਵਾਲਾ। ਹੋਰ ਕਾਲੇ ਬਾਈ ਠੀਕ ਹੈ ਜੀ। ਕਾਲੇ ਬਾਈ ਇਹਨਾਂ ਨੇ ਬਾਈ ਦੋ ਟਰੈਕਟਰ ਦਿੱਤੇ ਆ, ਚੁੱਪ ਚਪੀਤੇ ਜੀ ਦੇ ਦਿੰਦੇ, ਇਹ ਰੌਲਾ ਨਹੀਂ ਪਾਉਂਦੇ ਹੈਗੇ ਬਹੁਤਾ।
ਕੱਲ ਛੁੱਟੀ ਦੀ ਛੁੱਟੀ ਦੀ ਗੱਲ ਆ, ਹੈ ਨਹੀਂ ਗੱਲ।
ਹੈ ਕਾਲੇ ਬਾਈ? ਅੱਛਾ ਠੀਕ ਆ, ਚੱਲ ਵਧੀਆ। ਕਾਲੇ ਵੀਰੇ ਆਹੀ ਦਿਨ ਆ ਟਰੈਕਟਰ ਵਿਕਣ ਦੇ, ਆਹੀ ਮਹੀਨਾ, ਜਿੱਦਣ ਕੱਦੂ ਕਰਨਾ ਸ਼ੁਰੂ ਹੋ ਗਏ, ਜੀਰੀਆਂ ਲੱਗਣ, ਉਦਣ ਦੇ ਬਾਅਦ ਕਿਸੇ ਨੇ ਨਹੀਂ ਆਉਣਾ।
ਆਹੀ 10 ਦਿਨ ਜਿੱਦਾਂ, ਹਾਂ, ਜਦੋਂ ਖੇਤ 'ਚ ਵੜ ਗਏ ਉਦੋਂ।
ਫਿਰ ਆਪਾਂ ਉਰੇ ਬਹਿ ਕੇ ਵਿਹਲੇ ਬਹਿ ਕੇ ਹੀ ਜਾਣਾ 2-3 ਮਹੀਨੇ, ਫਿਰ ਜੂਨ ਜੁਲਾਈ ਚੋਂ ਉੱਦਾਂ ਗਰਮੀ ਹੋ ਜਾਂਦੀ ਆ,
ਅੱਜ ਜਿੱਦਣ ਇੱਕ ਮੀਂਹ ਲੱਗ ਗਿਆ ਇੱਕ ਦੋ, ਮੁੜ ਕੇ ਜੀਰੀ 'ਚ ਵੜ ਜਾਣਾ ਸਭ ਨੇ।
ਫੇਰ ਨਹੀਂ ਆਉਣੇ ਬਾਈ। ਸਹੀ ਗੱਲ ਆ ਬਾਈ। ਪੁਰਾਣੇ ਟਰੈਕਟਰ ਦੇ ਕਾਲੇ ਬਹੁਤ ਫੋਨ ਆਉਂਦੇ ਵੀਰੇ, ਹੁਣ ਇਸ ਟਾਈਮ ਆਪਣੇ ਕੋਲ ਪੁਰਾਣੇ ਟਰੈਕਟਰ ਹੈ ਨਹੀਂ। ਮੈਨੂੰ ਡੇਲੀ ਬਾਈ ਪੁਰਾਣੇ ਟਰੈਕਟਰ, ਹੁਣ ਡੇਲੀ ਦਾ 100 ਫੋਨ ਆਉਂਦਾ ਬਾਈ, ਪੁਰਾਣਾ ਟਰੈਕਟਰ ਲੈਣਾ, 1.5 ਲੱਖ ਵਾਲਾ ਮਹਿੰਦਰਾ ਲੈਣਾ। ਠੀਕ ਹੈ।
ਮਹਿੰਦਰਾ ਨੂੰ ਬਹੁਤ
ਥੋੜ੍ਹੇ ਕੁ ਦਿਨ ਪਹਿਲਾਂ ਸਾਡੇ ਕੋਲ ਬਾਈ 11-12 ਟਰੈਕਟਰ ਖੜੇ ਤੇ ਕਿਸੇ ਦਾ ਫੋਨ ਨਹੀਂ ਤਾਂ ਆਉਂਦਾ। ਹੁਣ ਡੇਲੀ ਉਹ ਉੱਧਰ ਬਾਈ ਸੁੱਖਾ ਬਾਈ ਹਾਰ ਚੱਕੀ ਫਿਰਦਾ, ਉਹ ਦੇਖੋ ਪਾਲ ਖੜਾ ਨਾਲ।
ਬਾਲ ਵੀ ਕਰਦਾ।
ਇੱਕ ਆਪਣੇ ਕੋਲ ਬਾਈ ਫੋਰਡ ਆਇਆ 3610, ਕਰੋ ਚੈੱਕ, ਇੱਕ ਨੰਬਰ ਚਲਾਈ ਇਹਦੀ। ਆਪਾਂ ਕੱਲ ਨੂੰ ਪਾਵਾਂਗੇ ਵੀਡੀਓ। ਮੈਂ ਟਰੈਕਟਰ 'ਚ ਪਿੰਡ ਨੂੰ ਲੈ ਕੇ ਚੱਲਿਆ ਬਾਈ ਘਰ ਨੂੰ ਇਹ, ਤੇ ਆਪਾਂ ਜਾਇਜ਼ ਰੇਟ ਤੇ ਹੀ ਦੇਵਾਂਗੇ ਟਰੈਕਟਰ ਜਿਹਨੇ ਲੈਣਾ ਹੋਇਆ। ਠੀਕ ਹੈ ਜੀ। ਆਪਾਂ ਨੇ ਕੱਲ ਨੂੰ ਪਾਣੀ ਪੂਣੀ ਲਾਉਣਾ ਜਨਰੇਟਰ ਨਾਲ, ਕੱਲ ਨੂੰ ਚਲਾ ਕੇ ਤਸੱਲੀ ਕਰਕੇ ਫੇਰ ਦੇਵਾਂਗੇ। ਤੇ ਪਾਲ ਬਾਈ ਸਾਡਾ ਆ ਰਿਹਾ ਉੱਧਰ ਦੇਖੋ, ਹੈਂ ਲੈ ਲੈ ਲਓ ਜੀ, ਕਰੋ ਚੈੱਕ। ਤੇ ਕੱਲ ਨੂੰ ਬਾਈ ਆਪਾਂ ਨੇ ਨਾ ਜਨਰੇਟਰ ਨਾਲ ਪਾਣੀ ਲਾਉਣਾ, ਉਹਦੇ ਤੇ ਚਲਾਉਣਾ, ਤਾਂ ਕਰਕੇ ਅੱਜ ਇਹਨੂੰ ਘਰ ਨੂੰ ਲੈ ਚੱਲਿਆ। ਅੱਜ ਹੀ ਆਇਆ ਆਪਣੇ ਕੋਲ ਟਰੈਕਟਰ, ਥੋੜਾ ਧੋਣਾ ਧੂਣਾ ਵੀ ਹੈ ਬਾਈ ਚੰਗੀ ਤਰ੍ਹਾਂ। ਚਲਾਈ ਚਲੂ ਇੱਕ ਨੰਬਰ ਆ ਟਰੈਕਟਰ ਦੀ ਐਨ। ਕਦੀ ਬੈਟਰੀ ਡਾਊਨ ਆ, ਬੈਟਰੀ ਦਿਖਾਉਣੀ ਟਰੈਕਟਰ ਦੀ।
ਤੇ ਬਾਕੀ ਬਈ ਰੋਟਾਵੇਟਰ ਵੀ ਆਪਾਂ ਨੇ ਇੱਕ ਪਰਸੋਂ ਦਿੱਤਾ, ਕੱਲ੍ਹ ਨੂੰ ਦੇਣੇ ਆ ਮਹਾਰਾਜ ਦੀ ਕਿਰਪਾ ਨਾਲ ਆਪਾਂ ਰੋਟਾਵੇਟਰ ਇੱਕ ਦੋ ਹੋਰ। ਠੀਕ ਹੈ ਜੀ। ਤੇ ਆਪਣੇ 8 ਫੁੱਟੇ ਹੀ ਬਾਈ ਵੱਧ ਵਿਕਿਆ ਰੋਟਾਵੇਟਰ, 7 ਫੁੱਟੇ ਆਪਣੇ ਬਾਈ 7 ਫੁੱਟੇ ਵਿਕੇ, ਕਿਉਂਕਿ ਟਰੈਕਟਰ ਬਾਈ ਸਾਰਿਆਂ ਕੋਲ ਬੜੇ ਹੋ ਗਏ, 8 ਫੁੱਟੇ ਦੀ ਉਹ ਡਿਮਾਂਡ ਵੱਧ ਹੈ ਹੁਣ। ਠੀਕ ਹੈ ਜੀ। ਕੱਲ੍ਹ ਨੂੰ ਵੀ ਆਪਾਂ 8 ਫੁੱਟਾ ਦੇਣਾ, ਕੱਲ੍ਹ ਨੂੰ ਨਹੀਂ ਸੌਰੀ ਪਰਸੋਂ ਨੂੰ, ਬੁੱਧਵਾਰ ਵਾਲੇ ਦਿਨ। ਤੇ ਬਾਕੀ ਸੀਜ਼ਨ ਆ ਬਾਈ ਹੁਣ ਆਹੀ ਆ 10-15 ਦਿਨ ਰੋਟਾਵੇਟਰ ਦੇ ਵੀ, ਟਰੈਕਟਰਾਂ ਦੇ ਵੀ। ਉਹਦੇ ਬਾਅਦ 'ਚ ਫਿਰ ਥੋੜ੍ਹਾ ਜਿਹਾ 1-2 ਮਹੀਨੇ ਕੰਮ ਥੋੜ੍ਹਾ ਜਿਹਾ ਠੰਡਾ ਰਹਿੰਦਾ। ਤੇ ਲੈ ਭਾਈ ਛਤਰੀ ਲੱਗਿਆ ਲਾਉਣ ਸੋਨਾਲੀਕਾ ਨੂੰ। ਬਾਕੀ ਚੱਲੀਏ ਜੀ ਆਪਾਂ ਵੀ ਘਰ ਨੂੰ, ਮੌਸਮ ਕਿਉਂਕਿ ਲੱਗ ਗਿਆ ਖਰਾਬ ਹੋਣ। ਹਵਾ ਤਾਂ ਤਕਰੀਬਨ ਡੇਲੀ ਆਉਂਦੀ ਬਾਈ, ਰੋਜ਼ੇ ਹਵਾ ਆ ਕੇ ਲਾਈਟ ਭੱਜ ਜਾਂਦੀ ਆ। ਆ ਮਹੀਨੇ 'ਚ ਮੇਰੇ ਹਿਸਾਬ ਨਾਲ 10 ਵਾਰ ਹੋ ਲਿਆ ਕੰਮ ਇਹ। ਠੀਕ ਹੈ ਜੀ। ਬਾਕੀ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ ਸਕਰੀਨ 'ਤੇ ਚੱਲਦਾ ਹੁੰਦਾ, ਬੋਲ ਵੀ ਦਿੰਦੇ 8146178790, ਇਹ ਨੰਬਰ 'ਤੇ ਗੱਲਬਾਤ ਕਰ ਸਕਦਾ ਜੀ। ਤੇ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ, ਤੇ ਆਪਣਾ Instagram ਤੇ Facebook 'ਤੇ ਵੀ ਬਾਈ ਪੇਜ ਸੇਮ Jaggu Mahal ਦੇ ਨਾਮ ਤੇ, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।